ਮੈਲ ਭਰੀਜੈ ਜੀਉ। ਇਹ ਜਿਹੜਾ ਮਨ ਵਿੱਚ ਚਾਅ ਪੈਦਾ ਹੁੰਦਾ ਨਾ ਵੀ ਅਸੀਂ ਸੰਗਤ ਵਿੱਚ ਜਾਣਾ ਹੈ, ਕੀਰਤਨ ਵਿੱਚ ਜਾਣਾ ਹੈ, ਗੁਰੂ ਮਹਾਰਾਜ ਦੇ ਦਰਸ਼ਨ ਕਰਨੇ ਨੇ ਔਰ ਗੁਰਮਤਿ ਦੀ ਸੋਝੀ ਲੈਣੀ ਹੈ ਗੁਰੂ ਤੋਂ, ਗੁਰੂ ਦੁਆਰਾ ਹੋਏ ਸੋਝੀ ਪਾਏ ਸੀ, ਉਹ ਸਾਰਾ ਕੁਝ ਕਿਉਂ ਹੋ ਰਿਹਾ ਹੈ? ਇਹਦਾ ਮਤਲਬ ਪਿਛਲੇ ਜਨਮ ਦਾ ਕੋਈ ਕਰਮ ਇਹ ਫਲ ਦੇਣ ਲੱਗਿਆ ਹੈ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਭੇਟਿਓ ਪੁਰਖ ਰਸ ਵੈਰਾਗੀ। ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੀ। ਕਦਰਦਾਨਾਂ ਦੀ ਗੱਲ ਹੈ ਸਾਧ ਸੰਗਤ, ਜਿਨ੍ਹਾਂ ਨੂੰ ਕਦਰ ਹੈ ਉਹ ਦੂਰੋਂ ਦੂਰੋਂ ਵੀ ਆ ਜਾਂਦੇ ਨੇ, ਕਿਉਂਕਿ ਜਿਨ੍ਹਾਂ ਨੂੰ ਸਾਰ ਨਹੀਂ ਹੈ ਉਹਨਾਂ ਦੀ ਗੱਲ ਕਹਿਣਾ ਕੀ ਕਹਿਣੀ ਹੈ। ਅੰਮ੍ਰਿਤ ਕੀ ਸਾਰ ਸੋਈ ਜਾਣੈ। ਆਹ ਘੜੀ ਦੀ ਸਾਰ ਉਹਨਾਂ ਨੂੰ ਪਤਾ ਹੈ ਜਿਹੜੇ ਆ ਰਹੇ ਨੇ ਫੇਰਾਂ ਘੱਤ ਕੇ। ਇੱਥੇ ਅੰਮ੍ਰਿਤ ਰਸ ਮਿਲਦਾ ਹੈ, ਇਹ ਕੋਈ ਦੁਨਿਆਵੀ ਕੋਈ ਇਕੱਠ ਨਹੀਂ ਹੈ ਸਤਸੰਗ ਤੇ। ਲੋਕਾਂ ਨੂੰ ਜ਼ਰੂਰ ਭੁਲੇਖਾ ਹੁੰਦਾ ਹੈ ਜਿਹੜੇ ਕਦੇ ਸੰਗਤ 'ਚ ਆਏ ਨਹੀਂ, ਤਾਂ ਜੀ ਪਤਾ ਨਹੀਂ ਇਹ ਵਿਹਲੇ ਲੋਕ ਹਨ, ਇਹ ਰੋਜ਼ ਦੀਵਾਨਾਂ ਵਿੱਚ ਹੀ ਤੁਰੇ ਫਿਰਦੇ ਹਨ, ਇਹ ਕੰਮ ਕਦੋਂ ਕਰਦੇ ਹੋਣਗੇ? ਉਹ ਕੰਮ ਤਾਂ ਆਪੇ ਹੋ ਹੀ ਜਾਂਦੇ ਨੇ, ਕੰਮ ਕਿਤੇ ਨਹੀਂ ਭੱਜਦੇ, ਪਰ ਆਹ ਸਮਾਂ ਭਾਗਾਂ ਵਾਲਿਆਂ ਨੂੰ ਮਿਲਦਾ ਹੈ। ਵਡ ਭਾਗੀ ਹਰ ਸੰਗਤ ਪਾਵੈ, ਭਾਗਹੀਣ ਭ੍ਰਮ ਚੋਟਾਂ ਖਾਵੈ। ਵਿਣ ਭਾਗਾਂ ਸਤ ਸੰਗ ਨ ਲੱਭੈ। ਭਾਗਾਂ ਤੋਂ ਬਿਨਾਂ ਸੰਗਤ ਲੱਭਦੀ ਨਹੀਂ ਇਹ। ਬਿਨ ਸੰਗਤ ਮੈਲ ਭਰੀਜੈ ਜੀਉ। ਪੜ੍ਹ ਲਓ ਸਾਰੇ। ਸਤ ਸੰਗ ਨ ਮਿਲਦਾ ਭਾਗ ਬਿਨਾ, ਸਤ ਸੰਗ ਨ ਮਿਲਦਾ ਭਾਗ ਬਿਨਾ, ਸਤ ਸੰਗ ਸਤ ਸੰਗ ਨ ਮਿਲਦਾ ਭਾਗ ਬਿਨਾ, ਸਤ ਸੰਗ ਨ ਮਿਲਦਾ ਭਾਗ ਬਿਨਾ। ਬਿਨ ਸੰਗਤ ਮੈਲ ਭਰੀਜੈ, ਸਤ ਸੰਗ ਨ ਮਿਲਦਾ ਭਾਗ ਬਿਨਾ, ਸੰਗ ਨ ਮਿਲਦਾ ਭਾਗ ਬਿਨਾ, ਫਿਰ ਸੰਗਤ ਮੈਲ ਭਰੀਜੈ, ਸਤ ਸੰਗ ਨ ਮਿਲਦਾ ਭਾਗ ਬਿਨਾ, ਸੰਗ ਨ ਮਿਲਦਾ ਭਾਗ ਬਿਨਾ। ਇਹ ਵੀ ਬਚਨ ਹੈ ਮਹਾਰਾਜ ਜੀ ਦਾ। ਸਾਧ ਸੰਗ ਜੋ ਤੁਮੈ ਮਿਲਾਇਓ। ਵਾਹਿਗੁਰੂ ਜੀ, ਤੁਸੀਂ ਇਹ ਸੁਭਾਗਾ ਸੋਨਾ ਬਖਸ਼ਿਆ ਸਾਨੂੰ, ਸਾਧ ਸੰਗਤ ਵਿੱਚ ਆ ਗਏ ਹਾਂ ਅਸੀਂ। ਪਰਮੇਸ਼ਰ ਦਾ ਹੀ ਸ਼ੁਕਰਾਨਾ ਕਰਿਆ ਕਰੋ ਜਦੋਂ ਇਹ ਜਿਹਾ ਸਮਾਂ ਤੁਹਾਨੂੰ ਪ੍ਰਾਪਤ ਹੋਵੇ। ਪੰਜਵੇਂ ਪਾਤਸ਼ਾਹ ਜੁਗਤੀ ਦੱਸਦੇ ਨੇ ਵੀ ਵਾਹਿਗੁਰੂ ਅੱਗੇ ਅਰਦਾਸ ਕਰੋ, ਸਾਧ ਸੰਗ ਜੋ ਤੁਮੈ ਮਿਲਾਇਓ। ਉਹ ਮਿਲਾਇਆ ਸੰਗਤ ਨੂੰ, ਉਹਦੇ ਵਿੱਚੋਂ ਮਿਲਿਆ ਕੀ? ਤੋ ਸੁਣੀ ਤੁਮਾਰੀ ਬਾਣੀ। ਤੁਹਾਡੀ ਬਾਣੀ ਜਿਹੜੀ ਸੱਚਖੰਡ ਤੋਂ ਤੁਸੀਂ ਲੈ ਕੇ ਆਏ ਹੋ ਮਹਾਰਾਜ ਜੀ, ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ। ਜੈਸੀ ਮੈਂ ਆਵੇ ਖਸਮ ਕੀ ਬਾਣੀ, ਤੈਸਲਾ ਕਰੀ ਗਿਆਨ ਵੇ ਲਾਲੋ। ਤੋ ਸੁਣੀ ਤੁਮਾਰੀ ਬਾਣੀ। ਬਾਣੀ ਸੁਣਨ ਦਾ ਫਿਰ ਕੋਈ ਫਾਇਦਾ ਵੀ ਹੈ। ਸੁਣੀ ਤੁਮਾਰੀ ਬਾਣੀ ਆਨੰਦ ਭਇਆ। ਸੁਣਨ ਵਾਲੇ ਜਾਣਦੇ ਨੇ ਇਹ ਅੰਦਰੋਂ ਚੁੰਘੇ ਖਲੋਤੇ ਨੇ, ਚੁੰਘੇ ਮਹਾਰਾਜ ਬਚਨ ਕਰਦੇ ਹੁੰਦੇ। ਇੱਕ ਤਾਂ ਸੁੰਘੇ ਹਨ, ਸੁੰਘੇ ਵੀ ਨੇ ਜਿਹੜੇ ਸੁੰਘ ਕੇ ਗੇੜਾ ਕੱਢ ਜਾਂਦੇ ਨੇ, ਭਲਵਾਨੀ ਗੇੜਾ ਤਾਂ ਕੱਢ ਜਾਂਦੇ ਨੇ, ਬਈ ਸੰਗਤ ਤਾਂ ਬੜੀ ਬੈਠੀ ਹੈ, ਪਰ ਉਹਨਾਂ ਨੂੰ ਕੋਈ ਅੰਦਰੋਂ ਹੋਰ ਕੋਈ ਮਕਸਦ ਨਹੀਂ ਹੈ, ਉਹ ਸੁੰਘ ਕੇ ਮੁੜ ਜਾਣਾ ਉਹਨਾਂ ਨੇ। ਇੱਕ ਹੁੰਦੇ ਨੇ ਫਿਰ ਉਂਗੇ ਉਂਗੇ ਸਾਦਾ ਪਾਣੀ ਛਕ ਕੇ ਬੈਠ ਗਏ, ਸੋਹਣਾ ਲੰਗਰ ਬਣਿਆ, ਬੜੇ ਛੱਤੀ ਪ੍ਰਕਾਰ ਦੇ ਭੋਜਨ ਬਣਦੇ ਨੇ। ਫਿਰ ਉਹ ਆ ਜਾਂਦੀ ਹੈ, ਪਤਾ ਹੀ ਨਹੀਂ ਲੱਗਦਾ ਕਦੋਂ ਧੰਨ ਧੰਨ ਪੜਤੀ ਹੈ, ਸਮਾਂ ਵੀ ਹੋ ਗਿਆ, ਕੋਈ ਪਤਾ ਨਹੀਂ ਲੱਗਦਾ। ਉਹਨਾਂ ਨੂੰ ਵੀ ਕੋਈ ਬਹੁਤਾ ਫਾਇਦਾ ਨਹੀਂ ਹੁੰਦਾ। ਚਲੋ ਨਾ ਨਾਲੋਂ ਕਰੋੜਾਂ ਦਰਜੇ ਚੰਗੇ ਨੇ, ਵੈਸੇ ਆਏ ਤਾਂ ਹਨ ਨਾ, ਕੋਈ ਕਰਮ ਲੈ ਕੇ ਤਾਂ ਆਇਆ ਨਾ ਉਹਨਾਂ ਨੂੰ। ਉਂਗੇ ਇੱਕ ਫੁੰਗੇ ਨੇ ਜਿਨ੍ਹਾਂ ਦਾ ਫਿਰ ਆ ਤਾਂ ਜਾਂਦੇ ਨੇ, ਉਹਦਾ ਚਿੱਤ ਨਹੀਂ ਲੱਗਦਾ।
ਉਹਨਾਂ ਚਿੱਤ ਉਦਾਸ, ਇੱਥੇ ਆ ਕੇ ਉਹਨਾਂ ਦਾ ਚਿੱਤ ਉਦਾਸ ਹੋ ਜਾਂਦਾ ਹੈ। ਕਿਉਂ? ਜਿਹੜੀ ਸੰਗਤ ਵਿੱਚ ਉਹਨਾਂ ਨੇ ਰੋਜ਼ ਆਉਣਾ ਮਹਿਫਲ ਦੇ ਵਿੱਚ, ਤੇ ਸ਼ਰਾਬਾਂ ਉੱਡਣੀਆਂ ਨੇ, ਮੁਰਗੇ ਖਾਣੇ ਨੇ, ਖੱਪ ਖਾਨਾ ਕਰਨਾ ਹੈ, ਲੜਾਈਆਂ ਕਰਨੀਆਂ ਨੇ, ਤੇ ਉੱਥੇ ਜੋ ਕੁਛ ਉਹ ਤਾਂ ਇੱਥੇ ਹੈ ਨਹੀਂ ਭਾਈ। ਹਾ ਹਾ ਹੀ ਹੀ ਬਹੁਤ ਕੁਛ ਹੋ ਰਿਹਾ ਸੰਸਾਰ ਦੇ ਵਿੱਚ, ਪਰ ਇੱਥੇ ਤਾਂ ਸਿਰਫ ਕੇਵਲ ਸ਼ਾਂਤੀ, ਕੇਵਲ ਆਨੰਦ, ਆਨੰਦ ਭਇਆ, ਆਨੰਦ ਭਇਆ ਪੇਖਤੀ ਨਾਨਕ ਪ੍ਰਤਾਪ ਪੁਰਖ ਨਿਰਵਾਣੀ। ਸੋ ਇਹ ਜਿਹੜਾ ਆਨੰਦ ਮਿਲ ਗਿਆ ਨਾ, ਇਹਦੀ ਸਾਧ ਸੰਗਤ ਕੀਮਤ ਦੁਨੀਆ ਵਿੱਚ ਤਾਂ ਨਹੀਂ ਹੈ। ਜਿਹੜੇ ਆਨੰਦ ਲੈਂਦੇ ਨੇ ਉਹ ਅਨੁਭਵ ਕਰਦੇ ਨੇ। ਜਿਹੜੇ ਆ ਕੇ ਬੈਠੇ ਹੋ ਨਾ ਤੁਸੀਂ, ਸਾਰੇ ਹੀ ਅਨੁਭਵ ਕਰ ਰਹੇ ਹੋ। ਵਾਕਈ ਦੁਨੀਆ ਬੜੀ ਦੇਖੀ ਹੈ ਤੁਸੀਂ, ਅਮਰੀਕਾ ਅਮਰੀਕਾ ਬੜੀ ਦੂਰਾਂ ਤੱਕ ਅੱਜ ਤੱਕ ਲੋਕ ਜਾਂਦੇ ਨੇ, ਪਰ ਇਹ ਤਾਂ ਅਨੁਭਵ ਕਰ ਹੀ ਲੈਂਦੇ ਆ ਨਾ, ਆਪਾਂ ਸਿਆਣੇ ਆ ਬਈ ਵਾਕਈ ਜੋ ਗੁਰੂ ਦੇ ਚਰਨਾਂ ਵਿੱਚ ਆਪਾਂ ਆਨੰਦ ਮਾਣ ਰਹੇ ਹਾਂ। ਹਰ ਕੀਰਤ ਸਾਧ ਸੰਗਤ ਹੈ, ਹਰੀ ਦੀ ਕੀਰਤੀ ਕਰ ਰਹੇ ਹਾਂ ਸਾਧ ਸੰਗਤ ਦੇ ਰੂਪ ਦੇ ਵਿੱਚ। ਇਹ ਸਾਰੇ ਕਰਮਾਂ ਤੋਂ ਵੱਡਾ ਕਰਮ ਮਹਾਰਾਜ ਨੇ ਦੱਸਿਆ ਪੰਜਵੇਂ ਪਾਤਸ਼ਾਹ ਨੇ, ਜਿੰਨੇ ਸਮੂਰੇ ਕਰਮ ਇਹ ਸ਼ਬਦ ਦੇ ਵਿੱਚ ਆਏ ਨੇ ਨਾ, ਉਹਨਾਂ ਦਾ ਨਿਚੋੜ ਕੱਢ ਦਿੱਤਾ ਮਹਾਰਾਜ ਜੀ ਨੇ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੰਗਮ ਸਾਧੇ, ਪੰਜ ਜਨਾਂ ਤੋਂ ਸੰਗ ਨਾ ਛੁਟਕਿਓ, ਆਦਿ ਅਹੰ ਬੁੱਧ ਬਾਧੇ ਪਿਆਰੇ, ਤੋ ਪਿਆਰੇ ਇਨ ਬਿਧ ਮਿਲ ਨਾ ਜਾਈ। ਐਵੇਂ ਨਹੀਂ ਮਿਲਦਾ ਰੱਬ। ਪਿਆਰੇ ਇਨ ਬਿਧ ਮਿਲ ਨਾ ਜਾਈ, ਮੈਂ ਕੀਏ ਕਰਮ ਅਨੇਕਾ, ਹਾਰ ਪਰਿਓ ਸੁਆਮੀ ਕੇ ਦੁਆਰੇ। ਆਖਰ ਗੁਰੂ ਦੇ ਚਰਨਾਂ ਤੇ ਹਾਰ ਕੇ ਆ ਗਿਆ ਤੇ ਬੇਨਤੀ ਕੀਤੀ।